ਪਰਮਾਤਮਾ ਨੂੰ ਜਿਹੜਾ ਸਮਝਣਾ ਹੈ ਜਾਣਣਾ ਹੈ ਇਹ ਤੇ ਰਸਤੇ ਦਾ ਵੇਖਣਾ ਹੈ ਇਸ ਤਰ੍ਹਾਂ ਦੇ ਜਾਣਕਾਰ ਜਾਣਨ ਵਾਲੇ ਰਸਤੇ ਨੂੰ ਸਮਝਣ ਵਾਲੇ ਇਹਨਾਂ ਦੀ ਤਾਦਾਦ ਬੁਥੇਰੀ ਹੈ ਘਟ ਨਹੀਂ ਹੈ بڑے ਗਿਆਨੀ ਨੇ ਇਸਲਾਮੀ ਦੁਨੀਆ 'ਚ ਵੀ ਜੋ ਕਹਿੰਦੇ ਨੇ ਖੁਦਾ ਲਾ ਸ਼ਰੀਕ ਹੈ ਲਾ ਮਕਾਨ ਹੈ ਖੁਦਾ ਕੋਈ ਥਾਂ ਟਿਕਾਣਾ ਨਹੀਂ ਖੁਦਾ ਕੋਈ ਸ਼ਰੀਕ ਨਹੀਂ ਉਹ ਲਾ ਮੈਦੂਦ ਹੈ ਉਹਦੀ ਕੋਈ ਸੀਮਾ ਨਹੀਂ ਇਸ ਤਰ੍ਹਾਂ ਭਾਰਤ ਦੇ ਵਿੱਚ ਬૌਧਿਕ ਜੈਨੇ ਕੇ ਸਨਾਤਣੀ ਕੇ ਸਾਰੇ ਕਹਿੰਦੇ ਨੇ ਬੇਅੰਤ ਹੈ ਜਾਤ ਪਤ ਤੋਂ ਨਿਆਰੇ ਰੰਗ ਰੂਪ ਤੋਂ ਨਿਆਰਾ ਵਰਣ ਭੇਖ ਤੋਂ ਨਿਆਰਾ ਕੋਈ ਕੋਈ ਸੀਮਾ ਨਹੀਂ ਬੇਅੰਤ ਬੇਅੰਤ ਸਿੱਖ ਜਗਤ ਵਿੱਚ ਵੀ ਕਰੀਬਨ ਕਰੀਬਨ ਗਿਆਨੀ ਇਹ ਹੀ ਕੁਛ ਕਹਿੰਦੇ ਹਨ ਬੇਅੰਤ ਹੈ ਬੇਅੰਤ ਹੈ ਲੇਕਿਨ ਮਨੁੱਖ ਦਾ ਮਨ ਬੇਅੰਤ ਤੋਂ ਪ੍ਰਭਾਵਤ ਨਹੀਂ ਅਸੀਮ ਹੈ ਅਸੀਮ ਹੈ ਲੇਕਿਨ ਮਨ ਉਸ ਅਸੀਮ ਤੋਂ ਪ੍ਰਭਾਵਿਤ ਨਹੀਂ ਹੈ ਕਾਰਨ ਸਿਰਫ ਰਸਤਾ ਦਿਖਾਈ ਦਿੰਦਾ ਹੈ ਮੰਜ਼ਿਲ ਨਹੀਂ ਜਿਵੇਂ ਕਿਸੇ ਥਾਂ ਤੇ ਸੀ ਪਹੁੰਚਣਾ ਹੈ ਕਿ ਕਿਸੇ ਨੇ ਰਸਤਾ ਦੱਸ ਦਿੱਤਾ ਕਿ ਆਹ ਰਸਤਾ ਦਸਰੇ ਨਾਲ ਹੈ ਤੋ ਰਸਤਾ ਤੇ ਦਿਖਾਈ ਦੇ ਰਿਹਾ ਜਿੱਥੇ ਅਸੀਂ ਪਹੁੰਚਣਾ ਹੁੰਦੇ ਨੇ ਜਗਤ ਦੇ ਪ੍ਰਮਾਤਮਾ ਦੇ ਰਸਤੇ ਦੇ ਵੀ ਬੜੇ ਝਗੜੇ ਨੇ ਇਹ ਵੀ ਮੈਂ ਅਰਸ ਕਰਦੀ ਹਾਂ ਵਖ-ਵਖ ਮੰਤਰਾਂ ਦਾ ਰਟਨ ਹੀ ਰਸਤਾ ਹੈ ਰਾਮ ਜਪਨਾ ਅੱਲਾਹ ਹੋ ਜਪਨਾ ਓਮ ਜਪਨਾ ਗੋਵਿੰਦ ਜਪਨਾ ਵਾਹਿਗੁਰੂ ਜਪਨਾ ਸੋਹਣ ਜਪਨਾ ਓਮ ਜਪਨਾ ਇਹ ਸਭ ਮੰਤਰ ਰਸਤਾ ਨੇ ਮਾਰਗ ਨੇ ਫਿਰ ਮਾਰਗ ਦੇ ਉੱਤੇ ਚੱਲਣ ਦੇ ਆਪਣੇ ਆਪਣੇ ਢੰਗ ਨੇ ਕੋਈ ਦੌੜਦਾ ਹੈ ਕੋਈ ਆਸਤਾ ਚੱਲਦਾ ਹੈ ਕੋਈ ਬਹੁਤ ਆਸਤਾ ਚੱਲਦਾ ਹੈ ਤੂੰ ਚੱਲਣ ਦੇ ਉਹ ਰਸਤੇ ਦੇ ਇਤਨੇ ਝਗੜੇ ਨੇ ਇਤਨੇ ਝਗੜੇ ਨੇ ਅਕਸਰ ਮਨੁੱਖ ਰਸ ਤਿਆ ਚੀਰਿਆ ਜਾਂਦਾ ਹੈ ਸੋ ਕਿ ਗੱਲ ਰਸਤੇ ਦੀ ਮੰਜ਼ਿਲ ਦੀ ਹੈ ਨਹੀਂ ਕਈ ਦਫਾ ਚਲ ਚਲ ਕੇ ਮਨੁੱਖ ਜਦ ਥੱਕਦਾ ਹੈ ਟੁੱਟਦਾ ਹੈ ਤੇ ਪਹੁੰਚਦਾ ਨਹੀਂ ਰਸਤੇ ਬਦਲਦਾ ਵੀ ਹੈ ਇਹ ਵੀ ਮੈਸਰ ਕਰਦੇ ਨੇ ਕਿ ਮਜ਼ਬ ਬਦਲ ਲੈਣ ਦੇ ਬਦਲ ਧਰਮ ਬਦਲ ਲੈਣਾ ਸ਼ਾਇਦ ਉੱਥੇ ਕੋਈ ਗੱਲ ਹੋਵੇ زندگی کئیاں دی رستیاں چلن جاندی ہے لیکن ਬੇਸ਼ਤਰ ਦੁਨੀਆਂ ਉਹ ਹੈ ਜਿਨ੍ਹਾਂ ਨੂੰ ਰਸਤੇ دی ਵੀ ਸਮਝ ਨਹੀਂ ਗਿਆਨ ਨਹੀਂ ਇਸ Pase ਦਾ شوق ਨਹੀਂ ਹੈ اگر ਰਸਤੇ ਦੀ ਸਮਝ ਆ ਗਈ ਹੈ ਤਾਂ منزل تو ਪ੍ਰਭਾਵਤ ਨਹੀਂ ਹੈ ਨਿਮਾਜ਼ پڑھنے ਨੇ خدا ਤੋਂ ਪ੍ਰਭਾਵਤ ਨਹੀਂ ਹੈ ਇੰਨੀ ਮਾਇਰਜ਼ ਕਰਦੇ ਆ ਬਾਣੀ پڑھنے ਨੇ Guru ਤੋਂ परमात्मा ਤੋਂ ਪ੍ਰਭਾਵਤ ਨਹੀਂ ਹੈ ਪੁਰਜਾ ਪਾਠ ਕਰ ਰਹੇ ਨੇ ਭਗਵਾਨ ਤੋਂ ਪ੍ਰਭਾਵਤ ਨਹੀਂ ਨੇ ਫਿਰ ਕਿਉਂ ਕਰ ਰਹੇ ਨੇ ਭਗਵਾਨ ਕੋਲੋਂ ਕੁਝ ਮੰਗਦੇ ਨੇ ਕੋ ਦਾ ਕੋਲੋਂ ਕੁਝ ਮੰਗਦੇ ਨੇ ਉਹ ਜਿਹੜੀ ਮੰਗ ਹੈ ਉਸ ਤੋਂ ਪ੍ਰਭਾਵਤ ਨਹੀਂ ਜੋ ਦੇਣ ਵਾਲਾ ਦਾਤਾ ਉਸ ਤੋਂ ਪ੍ਰਭਾਵਤ ਨਹੀਂ ਔਰ ਮੰਗ ਨਾਲ ਕਈ ਦਫਾ ਇਸ ਤਰ੍ਹਾਂ ਜੁੜ ਜਾਂਦੇ ਨੇ ਇਸ ਤਰ੍ਹਾਂ ਜੁੜ ਜਾਂਦੇ ਨੇ ਦੇਣ ਵਾਲਾ ਤੇ ਕਦੀ ਚੇਤਾ ਹੀ ਨਹੀਂ ਆਉਂਦਾ ਦਾਤ ਪਿਆਰੀ ਵਿਸਰਿਆ ਦਾਤਾਰਾ ਕਦੀ ਚੇਤਾ ਹੀ ਨਹੀਂ ਆਉਂਦਾ ਉਹ ਜੀ ਤੇ ਕਦੀ ਯਾਦ ਹੀ ਨਹੀਂ ਆਉਂਦੇ ਉਹਦੇ ਦਾਤ ਪ੍ਰਭਾਵਿਤ ਕਰ ਰਹੀ ਏ ਦਾਤਾ ਪ੍ਰਭਾਵਿਤ ਨਹੀਂ ਕਰ ਰਿਹਾ ਛੋਕੇ ਦਾਤ ਪ੍ਰਭਾਵਿਤ ਕਰ ਰਹੀ ਏ ਦਾਤ ਹੋਰ ਮਿਲੇ ਹੋਰ ਮੇਰੇ ਤੋਂ ਕੋਈ ਨਮਾਜ਼ ਪੜ ਰਿਹਾ ਹੈ ਕੋਈ ਪੂਜਾ ਪਾਠ ਕਰ ਰਿਹਾ ਹੈ ਕੋਈ ਬਾਣੇ ਪੜ ਰਿਹਾ ਹੈ ਕੋਈ ਗੁਰਦੁਆਰੇ ਜਾ ਰਿਹਾ ਹੈ ਕੋਈ ਮੰਦਰ ਮਸਜਿਦ ਜਾ ਰਿਹਾ ਹੈ ਸਭ ਦਾਤ ਨਾਲ ਜੁੜੇ ਹੋਏ ਨੇ ਦਾਤ ਦੀ ਮੰਗ ਦਾਤੇ ਦੀ ਕੋਈ ਖਬਰ ਨਹੀਂ ਮੰਜ਼ਿਲ ਦੀ ਕੋਈ ਸਮਝ ਨਹੀਂ ਰਸਤਿਆਂ ਦੀ ਥੋੜੀ ਬਹੁਤ ਸਮਝ ਆਏ ਇਸ ਰਸਤੇ ਤੇ ਚੱਲ ਕੇ ਸ਼ਾਇਦ ਇਸ ਦਾਤ ਦੀ ਪ੍ਰਾਪਤੀ ਹੋ ਜਾਏ ਇਸ ਮੰਨ ਪਰਦੇ ਜਪ ਨਾਲ ਇਸ ਤਰ੍ਹਾਂ ਦੇ ਪੂਜਾ ਪਾਠ ਨਾਲ ਇਸ ਤਰ੍ਹਾਂ ਦੀ ਸਾਧਨਾ ਨਾਲ ਸ਼ਾਇਦ ਇਹ ਚੀਜ਼ ਮਿਲ ਜਾਏ ਹੈ ਇਹ ਵਸਤੂ ਮਿਲ ਜਾਏ ਤੂੰ ਸਾਰੀ ਦੁਨੀਆ ਵਿੱਚ ਇਸ ਤਰੀਕੇ ਦੇ ਨਾਲ ਧਾਰਮਿਕ ਲੋਕ तकरीबन तकरीबन 99% ਉਹ ਨੇ ਜੋ ਦਾਤ ਲਈ ਸਭ ਕੁਝ ਇਹ ਕਰ ਰਹੇ ਨੇ ਦਾਤੇ ਲਈ ਨਹੀਂ ਦਾਤੇ ਤੋਂ ਪ੍ਰਭਾਵਤ ਨਹੀਂ ਜਦ ਦਾਤ ਤੋਂ ਪ੍ਰਭਾਵਤ ਨਹੀਂ ਤੇ ਦਾਤ ਲਈ ਕੁਝ ਕਰ ਰਹੇ ਨੇ ਤਾਂ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਤੇ ਵਪਾਰੀ ਨੇ ਕੋਠ ਮਧੇ ਕੋ ਬਿਰਲਾ ਸੇਵਕ ਹੋਰ ਸਗਲੇ ਵਿਵਹਾਰੀ ਇਨ੍ਹਾਂ ਨਿਮਾਜ਼ੀਆਂ ਦੇ ਇਨ੍ਹਾਂ ਪੂਜਾ ਪਾਠ ਕਰਨ ਵਾਲਿਆਂ ਵਿੱਚ ਇਨ੍ਹਾਂ ਬਾਣੀ ਦਾ ਜਪ ਕਰਨ ਵਾਲਿਆਂ ਵਿੱਚ ਮੰਦਰ ਮਸਜਿਦ ਗੁਰਦੁਆਰਿਆਂ ਜਾਣ ਵਾਲਿਆਂ ਸਾਹਿਬ ਕਹਿੰਦੇ ਕੋਈ ਕਰੋੜਾਂ ਚ ਇੱਕ ਕਦ ਸੇਵਕ ਹੁੰਦਾ ਜੋ ਦਾਤੇ ਤੋਂ ਪ੍ਰਭਾਵਿਤ ਹੈ ਪਰਮਾਤਮਾ ਤੋਂ ਪ੍ਰਭਾਵਿਤ ਹੈ ਖੁਦਾ ਤੋਂ ਪ੍ਰਭਾਵਿਤ ਹੈ ਈਸ਼ਵਰ ਤੋਂ ਪ੍ਰਭਾਵਿਤ ਹੈ ਉਹ ਸਤਿਗੁਰ ਕਰੋੜਾਂ ਚ ਇੱਕ ਕਹਿ ਰਹੇ ਨੇ ਚਲੋ ਇਹ ਮੈਂ ਗਿਣਤੀ ਵੀ ਤੁਹਾਡੇ ਸਾਹਮਣੇ ਰੱਖਦੇ ਹਾਂ ਜੋ ਅਨਭਵੀ ਪਰਿਸ਼ਾਨੀ ਕੀਤੀ ਹੈ ਕਿਸੇ ਮਸਜਿਦ ਵਿੱਚ 10000 ਦੇ ਕਰੀਬ ਨਮਾਜ਼ੀ ਹੋਣ ਕਿਸੇ ਜਲਸੇ ਦੇ ਵਿੱਚ 10000 ਮਨੁੱਖ ਬੈਠੇ ਉਹਨੂੰ ਪ੍ਰੇਰ ਕਰਨ ਵਾਸਤੇ ਕਿਸੇ ਮੰਦਰ ਵਿੱਚ 10000 ਦਾ ਕਿਦਰੇ ਇਕੱਠ ਹੋਵੇ ਪੂਜਾ ਕਰਨ ਲਈ ਦਰਸ਼ਨ ਕਰਨ ਲਈ ਕਿਸੇ ਗੁਰਦੁਆਰੇ ਚ ਕਿਦਰੇ 10000 ਦੇ ਕਰੀਬ ਸਤਸੰਗੀ ਬੈਠੇ ਹੋਣ ਉਹਨਾਂ ਚ ਇੱਕ ਜਗ੍ਹਾ ਸੋਉਂਦਾ ਜਾਗ ਪਿਆ ਥੋੜੀ ਸਮਝ ਆ ਗਈ ਪਤਾ ਚੱਲ ਗਿਆ ਪ੍ਰਮਾਤਮਾ ਦਾ ਪਤਾ ਚੱਲ ਗਿਆ ਸਮਝ ਆ ਗਈ ਏ ਮੈਂ ਦਾਤ ਤੋਂ ਪ੍ਰਭਾਵਿਤ ਸੀ ਦਾਤੇ ਤੋਂ ਪ੍ਰਭਾਵਿਤ ਨਹੀਂ ਦਾਤੇ ਦੇ ਪ੍ਰਤੀ ਜਾਗ ਪਿਆ ਹੈ ਦਾਤੇ ਤੋਂ ਪ੍ਰਭਾਵਿਤ ਹੋ ਗਿਆ ਹੈ ਸਿਰਫ ਪ੍ਰਭਾਵਿਤ ਹੋਇਆ ਹੈ ਸਿਰਫ ਪ੍ਰਭਾਵਿਤ ਹੋਇਆ ਹੈ ਪਹਿਲੇ ਦਿਨ ਵਾਲੇ ਕਹਿ ਸ਼ਬਦ ਮੈਂ ਜਰਾ ਦੁਹਰਾ ਹੀ ਦਿਆਂ ਜਿਸ ਤੋਂ ਮੇਰਾ ਮਨ ਪ੍ਰਭਾਵਿਤ ਨਹੀਂ ਮਨ ਉਸ ਦੀ ਮੰਗ ਨਹੀਂ ਕਰਦਾ ਮਨ ਜਿਸ ਦੀ ਮੰਗ ਨਹੀਂ ਕਰਦਾ ਮਨ ਉਸ ਨੂੰ ਯਾਦ ਵੀ ਨਹੀਂ ਕਰਦਾ ਮਨ ਜਿਸ ਨੂੰ ਯਾਦ ਨਹੀਂ ਕਰਦਾ ਇਹ ਸਰੀਰ ਉਹਦੀ ਪ੍ਰਾਪਤੀ ਲਈ ਕੋਈ ਉਦਗਮ ਨਹੀਂ ਕਰਦਾ ਕੋਈ ਮਿਹਨਤ ਨਹੀਂ ਕਰਦਾ ਕੋਈ ਸਮਾਂ ਨਹੀਂ ਕੱਢਦਾ ਕੋਈ ਸੰਘਰਸ਼ ਨਹੀਂ ਕਰਦਾ ਇਸ ਤਰ੍ਹਾਂ 10000 ਦੇ ਇਕੱਠ ਵਿੱਚ ਮੰਦਰ ਮਸਜਿਦ ਚਰਚ ਗੁਰਦੁਆਰੇ ਇੱਕ ਜਗ੍ਹਾ ਸੌਂਦਾ ਫਿਰ 10000 ਦੇ ਕਰੀਬ ਜਗਿਆ ਸੋ ਹੋਵਾਂ ਜੋ ਥੋੜੇ ਜਾਗ ਪਏ ਨੇ ਦਾਤੇ ਤੋਂ ਪ੍ਰਭਾਵਤ ਨੇ ਦਾਤ ਤੋਂ ਨਹੀਂ ਦਾਤ ਤੇ ਹੈ ਜੋ ਕੁਝ ਹੈ ਪਤਾ ਚਲ ਗਿਆ ਪਰਵਾਰ ਇੱਕ ਦਾਤ ਹੈ ਬੱਚੇ ਇੱਕ ਦਾਤ ਨੇ ਧਨ ਸੰਪਦਾ ਇੱਕ ਦਾਤ ਹੈ ਜੀਵਨ ਇੱਕ ਦਾਤ ਸੂਰਜ ਦੀ ਰੋਸ਼ਨੀ ਸਾਨੂੰ ਦਾਨ ਵਿੱਚ ਮਿਲ ਰਹੀ ਹੈ ਵਗਦੀ ਹੋਈ ਪਵਨ ਦਾਨ ਹੈ ਬਹੁਤ ਕੁਝ ਇਸ ਦਾ ਸੀ ਕੋਈ ਮੁੱਲ ਨਹੀਂ ਚੁਕਾਇਆ ਤੇ ਮਿਲ ਜਾਂਦਾ ਹੈ ਦਾਤਾ ਉਦੇਰੇ ਲੇਕਿਨ 10000 ਸਤਸੰਗੀਆਂ ਵਿੱਚੋਂ ਕੋਈ ਇੱਕ ਦਾਤੇ ਤੋਂ ਪ੍ਰਭਾਵਿਤ ਹੋ ਗਿਆ ਇੱਕ ਉਸ ਨੂੰ ਜਗਿਆ ਸੁ ਕਹਿੰਦੇ ਨੇ ਜਾਗ ਪਿਆ ਮੇਰਾ ਸੁੱਤਾ ਹੋਇਆ ਨਹੀਂ ਜਾਗ ਪਿਆ میرے ایویں گردوارے نہیں آیا کچھ سمجھ ہے صرف ایویں بانی نہیں پڑ رہا کچھ سمجھ ہے صرف ایویں ہی نہیں جپ کر رہا کچھ سمجھ ہے صرف ایویں نہیں ہاتھ گٹکا لی بیٹھا کچھ سمجھ ہے اس جگہ آسو ਤੇ ਆਕੜੇ ਬਹੁਤ ਗੈਰੇ ਅਨੁਭਵੀ ਪੁਰਸ਼ਾਂ ਨੇ ਇਕੱਠੇ ਕੀਤੇ ਨੇ ਤੇ ਮੈਂ ਤੁਹਾਡੇ ਸਾਹਮਣੇ ਉਹਨਾਂ ਨੂੰ ਮੈਂ ਪੜਿਆ ਥੋੜੀ ਜਿਹੀ ਸਮਝ ਆਈ ਤੁਹਾਡੇ ਸਾਹਮਣੇ ਰੱਖ ਰਿਹਾ 10000 ਨਿਵਾਜ਼ੀ ਕਿਸੇ ਮਸਜਿਦ ਦੇ 54 10000 ਪੂਜਾ ਪਾਠ ਕਰਨ ਵਾਲੇ ਕਿਸੇ ਮੰਦਰ ਦੇ 54 10000 ਦੇ ਕਰੀਬ ਪ੍ਰੇਰਣ ਕਰਨ ਵਾਲੇ ਕਿਸੇ ਚਰਸਿ ਦੇਚ ਬੈਠੇ ਹੋਵਨ ਤੇ 10000 ਗੁਰਸਿੱਖ ਸਤਸੰਗੀ ਕਿਸੇ ਗੁਰਦਵਾਰੇ ਚ ਬੈਠੇ ਆ ਇੱਕ ਜਗ੍ਹਾ ਸੂ ਹੁੰਦਾ ਬਹੁਤੇ ਨਹੀਂ ਹੁੰਦਾ ਇੱਕ ਹੁੰਦਾ ਜੋ ਜਾਗ पे ਹੈ ਸਮਝ ਆ ਗਈ ਮੇਰੀ ਦਾਤ ਲਈ ਉਹ ਹੁਣ ਗੁਰਦਵਾਰੇ ਨਹੀਂ ਆਉਂਦਾ ਦਾਤੇ ਲਈ ਆਉਂਦਾ ਸ੍ਰੀ ਦਾਤ ਵਾਸਤੇ ਬਾਣੀ ਨਹੀਂ ਪੜਦਾ ਹੁਣ ਦਾਤੇ ਵਾਸਤੇ ਪੜਦਾ ਸਮਝ ਆ ਗਈ ਇਸ ਤਰ੍ਹਾਂ 10000 ਦੇ ਕਰੀਬ 52 ਤੇ ਕੋਈ ਇੱਕ ਜਗਿਆਸੂ ਹੁੰਦਾ ਫਿਰ ਗਿਣਤੀ ਕਰਦੇ 10000 ਜਗਿਆਸੂ ਹੋਵਨ ਇੱਕ ਸਾਧੂ ਆਉਂਦਾ ਇੱਕ ਸਾਧੂ ਆਉਂਦਾ ਜੈਸੇ ਜੈਸੇ ਪਹਾੜ ਦੇ ਉੱਪਰ ਚੜੀਏ ਨਾ ਤੇ ਜਗਾ ਛੋਟੀ ਹੁੰਦੀ ਜਾਂਦੀ ਥੱਲੇ ਬਹੁਤ ਜ਼ਿਆਦਾ ਜਿਤਨੇ ਜਗਿਆ ਸੂ ਨੇ ਉਤਨੇ ਸਾਧੂ ਨਹੀਂ ਨੇ 10000 ਜਗਿਆ ਸੂ ਹੋਵਨ ਉਹਨਾਂ ਚ ਕੋਈ ਇੱਕ ਅੱਧ ਸਾਧੂ ਆਉਂਦਾ ਜੋ ਬੜਾ ਤੇਜ਼ੀ ਨਾਲ ਚੱਲ ਪਿਆ ਮੇਰਾ ਪਰਮਾਤਮਾ ਤੋਂ ਪ੍ਰਭਾਵ ਤੇ ਨਹੀਂ ਹੋਇਆ ਪਰਮਾਤਮਾ ਦੀ ਪ੍ਰਾਪਤੀ ਲਈ ਪੂਰਾ ਸਮਾਂ ਗੜਦਾ ਹੈ ਪੂਰਾ ਸੰਘਰਸ਼ ਕਰਦਾ ਹੈ ਪੂਰੀ ਮਿਹਨਤ ਕਰਦਾ ਹੈ ਪੂਰਾ ਜੱਗ ਤੱਕ ਕਰਦਾ ਹੈ ਨਿਰਾ ਪ੍ਰਭਾਵਤ ਹੀ ਨਹੀਂ ਹੋਇਆ ਨਿਰੀ ਸਮਝ ਹੀ ਨਹੀਂ ਆਈ ਜਿਸ ਦੀ ਸਮਝ ਆਈ ਹੈ ਉਹਦੀ ਪ੍ਰਾਪਤੀ ਲਈ ਯਤਨ ਕਰਨ ਲੱਗ ਪੈਂਦਾ ਹੈ ਮਿਹਨਤ ਕਰਨ ਲੱਗ ਪੈਂਦਾ ਹੈ ਬੜੀ ਮਿਹਨਤ ਕਰਨ ਲੱਗ ਪੈਂਦਾ ਹੈ ਇਹਨੂੰ ਸਾਧੂ ਕਹਿੰਦੇ ਨੇ ਹੁਣ ਹੋਰ ਸੁਣ ਲਓ 10000 ਦੇ ਕਰੀਬ ਸਾਧੂ ਹੋਵਨ ਇੰਨਾ ਚ ਇੱਕ ਸੰਤ ਆਉਂਦਾ ਜੋ ਪਹੁੰਚ ਗਿਆ ਇੱਕ ਇਸ ਤਰ੍ਹਾਂ ਇੱਕ ਕਰੋੜਾਂ ਚ ਕੋਈ ਇੱਕ ਕਦ ਬਣੇਗਾ ਕੋਟਨ ਮੇ ਨਾਨਕ ਕੋ ਨਾਰਾਇਣ ਜੈ ਜੀ ਕੋਟ ਮਦੇ ਕੋ ਬਿਰਲਾ ਸੇਵਕ ਹੋਰ ਸਗਲੇ ਬਿਵਹਾਰੀ ਕਰੋੜਾਂ ਚ ਹੋਈ ਐ ਸਰ ਕਿਉਂ ਹੈ ਮੈਂ ਦਰਾਂਵਾ ਬੜਾ ਬਾਰੀਕ ਮਜ਼ਮੂਨ ਹੈ ਪ੍ਰਮਾਤਮਾ ਔਰ ਇਸ ਵਾਸਤੇ ਬੜੀ ਬਾਰੀਕ ਅਕਲ ਚਾਹੀਦੀ ਹੈ ਅਕਲ ਮਨੋਕਲ ਮੋਟੀ ਹੋ ਗਈ ਹੈ ਹਰ ਵਕਤ ਸੰਸਾਰ ਦਾ ਚੰਦਨ ਕਰੀਏ ਪਰਿਵਾਰ ਦਾ ਚੰਦਨ ਕਰੀਏ ਕਾਰੋਬਾਰ ਦਾ ਚੰਦਨ ਕਰੀਏ ਇਹ ਸਭ ਆਕਾਰ ਰੱਖਦੇ ਨੇ ਮੋਟੇ ਨੇ ਅਕਲ ਮੋਟੀ ਹੋ ਜਾਂਦੀ ਮੋਟੀ ਹੋ ਜਾਂਦੀ ਨਿਰੰਕਾਰ ਦਾ ਚਿੰਤਨ ਹੀ ਮਨੁਖੀ ਅਕਲ ਨੂੰ ਬਾਰੀਕ ਕਰਦਾ ਹੈ। ਸੈਵਤੇ ਕਹਿੰਨੇ ਨੇ ਜਦ ਸਾਧਨਾ ਕਰਨ ਦੇ ਵਿੱਚ ਬੈਠੇ ਹੈ ਤੇ ਪ੍ਰਭੂ ਕੋਲੇ ਮੰਗ ਮੰਗਿਆ ਕਰ। ਹਾਰ ਪਰਿਉ ਸੁਆਮੀ ਕੇ ਦਵਾਰੇ ਦੀਜੇ ਬੁੱਧ ਵਿਵੇਕਾ। اے ਪ੍ਰਭੂ ਵਿਵੇਕਸ਼ੀਲ ਬੁੱਧ ਦੇ ਜੋ ਤੈਨੂੰ ਸਮਝ ਸਕੇ। ਤੈਨੂੰ ਸਮਝ ਸਕੇ। ਤੋਂ ਹੁਣ ਮੈਂ ਅਰਜ਼ ਕਰਾਂ ਰਸਤਾ ਵੇਖਣ ਵਾਸਤੇ ਅੱਖਾਂ ਚਾਹੀਦੀਆਂ ਨੇ ਚੱਲਣ ਵਾਸਤੇ ਪੈਰ ਚਾਹੀਦੇ ਨੇ ਗਿਆਨ ਅੱਖ ਹੈ ਸ਼ਰਧਾ ਭਾਵਨਾ ਪ੍ਰੇਮ ਪਿਆਰ ਇਹ ਪੈਰ ਨੇ ਪਿਆਰ ਦੇ ਸਾਰੇ ਰੂਪ ਨੇ ਸਨੇ ਪ੍ਰੇਮ ਸ਼ਰਧਾ ਭਗਤੀ ਪਿਆਰ ਇੱਕ ਰੂਪ ਦੇਚ ਨਹੀਂ ਹੈ ਇਹਦੇ ਕਈ ਰੂਪ ਨੇ ਸੰਬੰਧ ਪਿਆਰ ਨਾਲ ਜੁੜਦਾ ਹੈ ਗਿਆਨ ਨਾਲ ਨਹੀਂ ਕਿਸੇ ਵੀ ਮੈਨੂੰ ਸਮਝ ਵੀ ਆ ਜਾਏ ਕਿਸੇ ਮਨੁੱਖ ਦੀ ਇਹ ਕੌਣ ਹੈ ਸੰਬੰਧ ਤੇ ਨਹੀਂ ਜੁੜਦਾ ਸੰਬੰਧ ਤੇ ਪਿਆਰ ਨਾਲ ਜੁੜਦਾ ਮੈਨੂੰ ਪਤਾ ਚਲ ਜਾਏ ਫਲਾਣਾ ਉਹਦੇ ਨਾਮ-ਧਾਮ ਦਾ ਵੀ ਪਤਾ ਚਲ ਜਾਏ ਉਹਦੀ ਸ਼ਖਸੀਅਤ ਦਾ ਵੀ ਪਤਾ ਚਲ ਜਾਏ ਇਦੇ ਨਾਲ ਕੋਈ ਸੰਬੰਧ ਤੇ ਨਹੀਂ ਜੁੜਦਾ ਸੰਬੰਧ ਪ੍ਰੇਮ ਜੋੜਦਾ ਹੈ ਪ੍ਰੇਮ ਨੇੜੇ ਲੈ ਜਾਂਦਾ ਹੈ ਗਿਆਨ ਨੇੜੇ ਨਹੀਂ ਲੈ ਜਾਂਦਾ ਦੇਖਣਾ ਤੇ ਦੂਰ ਉਹ ਵੀ ਹੋ ਸਕਦਾ ਹੈ ਦੂਰੋਂ ਅਸੀਂ ਚੰਨ ਨੂੰ ਵੇਖ ਲੈਂਦੇ ਆ ਵੇਖਣ ਦਾ ਕੀ ਹੈ ਸੂਰਜ ਨੂੰ ਵੇਖ ਲੈਂਦੇ ਆ ਗ੍ਰਹਿ ਨੇ ਛਤਰਾ ਨੂੰ ਵੇਖ ਲੈਂਦੇ ਆ ਬੜੀ ਦੂਰ ਦੀ ਚੀਜ਼ ਨੂੰ ਵੇਖ ਲੈਂਦੇ ਆ ਪਹੁੰਚਣ ਵਾਸਤੇ ਤੇ ਕੋਈ ਸਾਧਨਾ ਕਰਨੀ ਪਏਗੀ ਨਾਲ ਉੱਥੇ ਤੱਕ ਪਹੁੰਚਣ ਵਾਸਤੇ ਤੇ ਕੋਈ ਯਤਨ ਕਰਨਾ ਪਏਗਾ ਨਾਲ ਪ੍ਰੇਮ ਹੀ ਨੇੜੇ ਲੈ ਜਾਂਦਾ ਕਿਸੇ ਦੇ ਜਾਣ ਲੈਣ ਲਈ ਲੈ ਜਾਂਦਾ ਕਿਤੇ ਦੀ ਕਿਤਨੀ ਵੀ ਸਮਝ ਪਾਈ ਜਾਏ ਕਿ ਫਲਾਣਾ ਹੈ ਫਲਾਣਾ ਹੈ ਉਹਦੀ ਸਾਰੀ ਜ਼ਾਤ ਪਾਸ ਨਾਮ-ਦਾਮ ਕੰਮ ਸਭ ਕੁਝ ਦਾ ਪਤਾ ਚੱਲ ਜਾਏ ਜਾਣਕਾਰੀ ਮਿਲ ਗਈ ਹੈ ਦੂਰੀ ਬਣੀ ਰਹਿੰਦੀ ਹੈ ਪਤਾ ਤੇ ਚੱਲ ਗਏ ਮਨ ਨੂੰ ਕੌਣ ਹੈ ਕਿ ਲੇਕਿਨ ਦੂਰੀ ਬਣੀ ਹੋਈ ਹੈ ਕਿਉਂਕਿ ਪ੍ਰੇਮ ਨਹੀਂ ਪਿਆਰ ਨਹੀਂ ਪਿਆਰ ਨੇੜੇ ਲੈ ਜਾਂਦਾ ਹੈ। ਗਿਆਨੀ ਉਰਾਰੇ रह ਜਾਂਦੇ ਨੇ ਇਤਨੀ ਮੈਲਸ ਕਰਮ ਬੜੇ ਬੜੇ ਗਿਆਨੀ ਇਸਲਾਮੀ ਜਗਤ ਦੇ, ਹਿੰਦੂ ਜਗਤ ਦੇ, ਸਿੱਖ ਜਗਤ ਦੇ ਬੜੀ ਸਿਰਖ ਪਾਈ ਕਰਦੇ ਰਹ ਜਾਂਦੇ ਨੇ। ਇਹ ਵੀ ਮੈਲਸ ਕਰਦੇ ਆ। ਧਿਆਨ ਦੀ ਲੋੜ ਹੈ, ਵੇਖ ਸਕੇ ਰਸਤਾ। ਪਰ ਵੇਖਣ ਨਾਲ ਸਿਰਫ ਪਤਾ ਚੱਲਿਆ ਸਬੰਧ ਤੇ ਕੋਈ ਨਹੀਂ ਜੁੜਿਆ ਹੈ। ਰਿਸ਼ਤਾ ਤੇ ਨਹੀਂ ਜੁੜਿਆ। ਉਥੇ ਪਿਆਰ ਨਾਲ ਜੁੜਦਾ ਹੈ। ਹੁਣ ਪਿਆਰ ਦੇ ਕੁਝ ਰੂਪ ਮੰਨੇ ਗਏ ਨੇ। ਪਿਆਰ ਨੂੰ ਸਨੇਹਾ ਕਿਹਾ ਗਿਆ। ਪਿਆਰ ਨੂੰ ਪ੍ਰੇਮ ਆਖਿਆ ਗਿਆ। ਪਿਆਰ ਨੂੰ ਸ਼ਰਧਾ ਆਖਿਆ ਗਿਆ। ਪਿਆਰ ਨੂੰ ਭਗਤੀ ਆਖਿਆ ਗਿਆ। ਸ਼ਿਖਰ ਦਾ ਪਿਆਰ ਜੋ ਬੁਲੰਦੀਆਂ ਨੂੰ ਛੂੰਦਾ ਹੈ। ਉਸ ਨੂੰ ਭਗਤੀ ਕਹਿੰਦੇ ਨੇ ਨਿਵਾਣ ਦਾ ਪਿਆਰ ਜਿਸ ਨੂੰ ਸਨੇਹ ਕਹਿੰਦੇ ਨੇ ਇਹ ਸਨੇਹ ਆਪਣੇ ਤੋਂ ਛੋਟਿਆਂ ਨਾਲ ਆਉਂਦਾ ਹੈ ਬੱਚਿਆਂ ਨਾਲ ਹੋ ਸਕਦਾ ਹੈ ਬਿਨਾਂ ਸਨੇਹ ਤੋਂ ਤੇ ਬੱਚਿਆਂ ਨਾਲ ਵੀ ਸੰਬੰਧ ਨਹੀਂ ਜੁੜੇਗਾ ਪਿਆਰ ਦੀ ਇਹ ਧਾਰਾ ਨਿਵਾਣ ਦੀ ਤਰਫ ਜਾ ਰਹੀ ਹੈ ਸਨੇਹ ਪਸ਼ੂਆਂ ਦੇ ਵਿੱਚ ਵੀ ਆਉਂਦਾ ਹੈ ਕੀੜੇ ਮਕੌੜਿਆਂ ਵਿੱਚ ਵੀ ਆਉਂਦਾ ਹੈ ਪੰਛੀਆਂ ਵਿੱਚ ਵੀ ਆਉਂਦਾ ਹੈ ਬਲਕੇ ਸਨੇਹ ਕਿਸੇ ਕਿਸੇ ਪਸ਼ੂ ਤੇ ਮਨੁੱਖ ਨਾਲੋਂ ਵੀ ਜ਼ਿਆਦਾ ਹੁੰਦਾ ਹੈ ਜੈਸੇ ਬੰਦਰ ਨੇ ਬੰਦਰੀ ਦਾ ਬੱਚਾ ਮਰ ਵੀ ਜਾਏ ਮੁਰਦਾ ਬੱਚੇ ਨੂੰ ਵੀ ਸੀਨੇ ਨਾਲ ਲਈ ਰੱਖਦੀ ਹੈ ਛੁੱਟਦੀ ਨਹੀਂ ਛੋੜਦੀ ਨਹੀਂ ਐਸਾ ਮੈਂ ਆਗਰੇ ਦੇ ਇੱਕ ਹਰਦਵਾਰ ਦੇ ਵਿੱਚ ਕਾਨਪੁਰ ਦੇ ਵਿੱਚ ਦੇਖ ਕੇ ਡੰਗ ਰਹਿ ਗਿਆ ਬਨਾਰਸ ਦੇ ਵਿੱਚ ਦੇਖ ਕੇ ਡੰਗ ਰਹਿ ਗਿਆ ਐ ਤੇ ਬੱਚਾ ਮੁਰਦਾ ਛੁੱਟਦਾ ਹੀ ਨਹੀਂ ਪਈ ਅੱਧਾ ਗੱਲ ਗਿਆ ਲੀਰਾ ਲੀਰਾ ਹੋ ਗਿਆ ਨਹੀਂ ਛੁੱਟਦੀ ਬੰਦਰੀ ਦੇ ਅੰਦਰ ਇਹ ਸਨੇਹ ਬਹੁਤ ਬੜਾ ਪਰਵਲ ਹੈ ਮਨੁੱਖ ਨਾਲੋਂ ਕਈ ਗੁਣਾ ਜ਼ਿਆਦਾ ਮਨੁੱਖੀ ਮਾਂ ਨਾਲੋਂ ਕਈ ਗੁਣਾ ਜ਼ਿਆਦਾ ਇਸ ਹੀ ਸਨੇਹ ਨੂੰ ਮੋਹ ਕਹਿੰਦੇ ਨੇ ਘਿਰਣਾ ਨਹੀਂ ਇਸ ਮੋਹ ਨਾਲ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਤੇ ਕਹਿੰਦੇ ਨੇ ਕੁਰਬਾਨ ਕੀਤਾ ਤਿਸੇ ਵਿਟੋਂ ਜਿਨ ਮੋਹ ਮੀਠਾ ਲਾਇਆ اے ਪ੍ਰਭੂ ਜੇ ਕਿਦਰੇ ਤੂੰ ਮੋਹ ਦੇ ਚ ਮਿਠਾਸ ਨਾ ਪਾਂਦਾ ਬੱਚੇ ਤੇ ਪੱਲ ਨਹੀਂ ਸੰਨ ਪਸ਼ੂਆਂ ਦੇ ਨਾ ਮਨੁਕਾਂਦੇ ਰੋਂਦਾ ਰਹਿ ਜਾਣਾ ਸੀ ਬੱਚਾ ਕਿਸਨੇ ਦੁੱਧ ਪਿਲਾਣਾ ਸੀ ਤੜਸ ਕੇ ਬਿਲਕ ਬਿਲਕ ਕੇ ਮਰ ਜਾਣੇ ਸਨ ਬੱਚੇ ਕਿਨਾਂ ਪਸ਼ੂਆਂ ਨੇ ਸੰਭਾਲ ਕਰਨੀ ਸੀ ਸਾਰਾ ਦਿਨ ਦਾਣਾ ਲਬੜੀ ਛੜੀ ਆਕੇ ਬੱਚੇ ਦੇ ਮੂੰਹ ਚ ਪਾਉਂਦੀ ਐਸਾ ਸਭ ਕੁਝ ਸਨੇ ਕਰਾ ਰਿਹਾ ਹੈ ਉਹਦੇ ਕੋਲ ਭਗਤ ਨਾਮਦੇਵ ਜੀ ਮਹਾਰਾਜ ਤੇ ਕਹਿੰਦੇ ਨੇ ਮੰਦਰ ਏਕ ਦਵਾਰ ਦਸ ਜਾ ਕੇ ਗਊ ਚਰਾਵਨ ਛਾੜਿ ਅਲੇ ਪੰਜ ਕੋਸ ਪਰ ਗਊ ਚਰਾਵਤ ਠੀਤ ਸੋ ਬਛਰ ਆਰਾ ਕੀਏ ਰਹੇ ਭਾਵੇਂ ਚਰਵਾਹਾ ਗੁਲਾ ਗਵਾਲਾ ਗਊਆਂ ਨੂੰ ਬਹੁਤ ਦੂਰ ਲੈ ਗਿਆ ਚਰਾਣ ਵਾਸਤੇ ਪਰ ਉਹ बार-बार ਯਾਦ ਕਰ ਰਹੀ ਹੈ ਆਪਣੇ ਬਛੜੇ ਨੂੰ ਜੋ ਪਿੱਛੇ ਰਹਿ ਗਿਆ ਉਹਦਾ ਮਨ ਉਸ ਤੇ ਚਾੰਦੀ ਗਾਉ ਪਈਏ ਯਾਦ ਬੱਚੇ ਨੂੰ ਕਰਦੀ ਪਈ ਧਨ ਗੁਰੂ ਅਰਜਨ ਦੇਵ ਜੀ ਨੇ ਇੱਕ ਹੋਰ ਵੀ ਹਵਾਲਾ ਦਿੱਤਾ ਹੈ ਉੜੇ ਉੜੇ ਆਵੇ ਸੈ ਕੋ ਸਾਂ ਇਸ ਪਾਛੇ ਬਛਰੇ ਛਰੇਆ ਤੈਨੂੰ ਕੌਣ ਖਿਲਾਵੇ ਕੌਣ ਛੁਗਾਵੇ ਮਨ ਮੈਂ ਸਿਮਰਨ ਕਰਿਆ ਸਿਮਰਨ ਪਰ ਮੜਾ ਲਈਆ ਕੁੰਡ ਆਪਣੇ ਬੱਚਿਆਂ ਨੂੰ ਵਲਬਨ ਅਕਤੂਬਰ ਦੇ ਮਹੀਨੇ ਵਿੱਚ ਪਹਾੜਾਂ ਤੇ ਛਡ ਆਉਂਦੀ ਹੈ ਇਹ ਪਹਾੜੀ ਪੰਛੀ ਹੈ ਬਰਫਾਂ ਦੇ ਇਲਾਕੇ ਦਾ ਜਿਵੇਂ ਨਵੀਂ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ ਕੁੰਜਾਂ ਪਹਾੜਾਂ ਨੂੰ ਛੱਡ ਕੇ ਮੈਦਾਨੀ ਇਲਾਕੇ ਚਾਹ ਜਾਂਦੀਆਂ ਬੱਚਿਆਂ ਨੂੰ ਉੱਥੇ ਹੀ ਛੱਡਾਇਆ ਜੋ ਅਕਸਰ ਸਤੰਬਰ ਅਕਤੂਬਰ ਦੇ ਵਿੱਚ ਹੀ ਹੁੰਦੇ ਨੇ ਵੱਡੇ ਵੱਡੇ ਪਹਾੜਾਂ ਦੇ ਟੀਲਿਆਂ ਦੇ ਥੱਲੇ ਉਹਨਾਂ ਨੂੰ ਛੋੜ ਆਉਂਦੀਆਂ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ ਰਿਜ਼ਕ ਲੱਭਦਾ ਨੇ ਉੜੇ ਉੜਿਆਵੇ ਸੈ ਕੋ ਸਾਤਿਸ ਪਾਛੇ ਬਛਰੇ ਛੜਿਆ ਸੈਕੜੇ ਕੋਇਕ ਕੋ ਦਉ ਮਿਲ ਲਬਾਉ ਹਜ਼ਾਰਾਂ ਮਿਲ ਆ ਜਾਂਦੀਆਂ ਦੂਰ ਆ ਜਾਂਦੀਆਂ ਹਿਮਾਲਿਆ ਦਾ ਇਹ ਪੰਛੀ ਹੈ ਮੈਦਾਨੀ ਇਲਾਕਿਆਂ ਚ ਆ ਜਾਂਦਾ ਉੜੇ ਉੜਿਆਵੇ ਸੈ ਕੋ ਸਾਤਿਸ ਪਾਛੇ ਬਛਰੇ ਛੜਿਆ ਤਿੰਨ ਕੌਣ ਖਿਲਾਵੇ ਕੌਣ ਛੁਗਾਵੇ ਮਨ ਮੇ ਸਿਮਰਨ ਕਰੇ ਉਹ ਨਾ ਬੱਚਿਆਂ ਨੂੰ ਹੁਣ ਕੌਣ ਖਿਲਾਵੇ ਕੌਣ ਚੁਗਾਵੇ ਮਾਂ ਤੇ ਹੈ ਕੋਈ ਨਹੀਂ ਉਹ ਤੇ ਆ ਗਈ ਛੋੜ ਕੇ ਆ ਗਈ ਫਿਰ ਉਹ ਪਲਦੇ ਕਿਸ ਤਰ੍ਹਾਂ ਨੇ ਵੱਡੇ ਕਿਸ ਤਰ੍ਹਾਂ ਹੁੰਦੇ ਨੇ ਮਨ ਵਿੱਚ ਸਿਮਰਨ ਕਰਿਆ ਕਿ ਪ੍ਰਮਾਤਮਾ ਦਾ ਸਿਮਰਨ ਕੀਤਾ ਹੈ ਮਨੁੱਖੀ ਬੱਚੇ ਨਹੀਂ ਕਰਦੇ ਤੇ ਕੌਣ ਦੇ ਬੱਚੇ ਨੇ ਕੀ ਕਰਨਾ ਹੈ ਕੂੰਜ ਨੇ ਪਰਮਾਤਮਾ ਦਾ ਸਿਮਰਨ ਕੀਤਾ ਇਤਨੀ ਤੋਫੀਕ ਤੇ ਮਨੁੱਖ ਦੇ ਚ ਵੀ ਨਹੀਂ ਹੈ ਕੂੰਜ ਕਿਥੋਂ ਕਰੇਗਾ ਫਿਰ ਸਤਿਗੁਰੂ ਜੋ ਇਹ ਕਹਿ ਰਹੇ ਨੇ ਮਨ ਮੇ ਸੇਵਨ ਕਰਿਆ ਸਿਮਰਨ ਪਰਮਾਤਮਾ ਦਾ ਨਹੀਂ ਫਿਰ ਕਿਸ ਦਾ ਇਹਨੂੰ ਗੁਰਬਾਣੀ ਖੋਲਦੀ ਕਈ ਥਾਂ ਤੇ ਗੁਰਬਾਣੀ ਦੇ ਅਰਥ ਗੁਰਬਾਣੀ ਕਰਦੀ ਹੈ ਚੁਗ ਗਏ ਚਿਤਾਰੇ ਵੀਚ ਗਏ ਚੁਗ ਚੁਗ ਚਿਤਾਰੇ ਦੂਸਰਾ ਸ਼ਬਦ ਚੁਗ ਗਏ ਚਿਤਾਰੇ ਵੀਚ ਗਏ ਚੁਗ ਚੁਗ ਚਿਤਾਰੇ ਜੈਸੇ ਬਛਰੇ ਕੂੰਜ ਮਨ ਮਾਇਆ ਮਮਤਾ ਹੈ ਕੂੰਜ ਜਦ ਮੈਦਾਨੀ ਲੱਖਾਂ ਚ ਆ ਜਾਂਦੀਏ ਦਾਣਾ ਚੁਗਦੀਏ ਬੱਚੇ ਨੂੰ ਯਾਦ ਕਰਦੀਏ ਫਿਰ ਚੁਗਦੀਏ ਯਾਦ ਕਰਦੀਏ ਦਾਣੇ ਚੁਗਦੀ ਜਾ ਰਹੀ ਹੈ ਯਾਦ ਕਰਦੀ ਜਾ ਰਹੀ ਹੈ ਯਾਦ ਵਿੱਚ ਇਤਨੀ ਗਹਿਰੀ ਲੀਨ ਹੋ ਜਾਂਦੀ ਹੈ ਭੁੱਲ ਜਾਂਦੀ ਹੈ ਮੈਂ ਯਾਦ ਕਰ ਰਹੀ ਆ ਐਸਾ ਪ੍ਰਤੀਤ ਹੋਣ ਲੱਗ ਪੈਂਦਾ ਬੱਚਾ ਹੀ ਚੁਗ ਰਿਹਾ ਮੈਂ ਨਹੀਂ ਚੁਗ ਰਹੀ ਤੈਨੂੰ ਕਹਿੰਦੇ ਨੇ ਧਿਆਤਾ ਮਿਟ ਗਿਆ ਧਿਆਨ ਮਿਟ ਗਿਆ ਧੇ ਰਹਿ ਗਏ ਜਿਵੇਂ ਪਲਕੀ ਦਾ ਗੁੰਬਦ ਹੈ ਮੈਂ ਇਹਨੂੰ ਵੇਖਾਂ ਇਸ ਵਿੱਚ ਧਿਆਨ ਜੋੜਾਂ ਤਾਂ ਮੈਂ ਤੇ ਧਿਆਤਾ ਤੇ ਜਿਸ ਦੇ ਚ ਮੈਂ ਧਿਆਨ ਜੋੜ ਰਿਹਾ ਉਹਦੇ ਵਿਚਾਰ ਤੇ ਧਿਆਨ ਹੈ ਪਰ ਧਿਆਨ ਵਿੱਚ ਪਿਆਰ ਹੈ ਧਿਆਨ ਵਿੱਚ ਯਾਦ ਹੈ ਧਿਆਨ ਵਿੱਚ ਉਮੰਗ ਹੈ ਧਿਆਨ ਵਿੱਚ ਪਿਆਰ ਹੈ ਇਤਨਾ ਲੀਨ ਹੋ ਕੇ ਮੈਂ ਦੇਖ ਰਿਹਾ ਤੋਂ ਕਹਿੰਨ ਧਿਆਨ ਤਾਂ ਮਿਟ ਜਾਏਗਾ ਧਿਆਨ ਮਿਟ ਜਾਏਗਾ ਤੇ ਰਹਿ ਜਾਏਗਾ ਤੇ ਰਹਿ ਜਾਏਗਾ ਉਂਝ ਇਤਨਾ ਧਿਆਨਪੂਰਵਕ ਇਤਨਾ ਸਮਰਤੀ ਦੇ ਨਾਲ ਦਾਣੇ ਚੁਗਦੀ ਹੈ ਉਹ ਭੁੱਲ ਜਾਂਦੀ ਹੈ ਮੈਂ ਚੁਗਰੀਆਂ ਬੱਚਾ ਚੁਗਰੇ ਬਸ ਇਸ ਨਾਲ ਉਹ ਬੱਚੇ ਵੱਲਦੇ ਵਿਗਿਆਨ ਇਸ ਗੱਲ ਨੂੰ ਤੇ تسلیم ਕਰਦਾ ਪਿਆ ਕਿ ਵਿਚਾਰ ਬੜੀ ਦੂਰ ਤੱਕ ਪਹੁੰਚਦੇ ਨੇ ਬੜੇ ਦੂਰ ਤੱਕ ਪਹੁੰਚਾਇਆ ਜਾ ਸਕਦੇ ਨੇ ਇਕ ਮਨੁੱਖ ਕਿਧਰੇ ਬੈਠਾ ਹੈ ਬਹੁਤ ਦੂਰ ਦੇ ਮਨੁੱਖ ਬਾਰੇ ਕੁਝ ਵਿਚਾਰ ਕਰ ਰਿਹਾ ਹੈ ਤੇ ਉਹਨੂੰ ਯਾਦ ਕਰ ਰਿਹਾ ਹੈ ਕਿ ਪਹੁੰਚ ਜਾਂਦੀ ਹੈ ਵਿਚਾਰ ਪਹੁੰਚਦੇ ਨੇ ਤੇ ਸੋਚਣੀ ਪਹੁੰਚ ਜਾਂਦੀ ਹੈ ਪ੍ਰਭਾਵਿਤ ਕਰਦੀ ਹੈ ਪੰਜਾਬ ਦੇ ਤੇ ਕਹਿੰਨੇ ਖੈਰ ਹੋਵੇ ਸਹੀਜ ਫਲਾਣੇ ਦੀ ਬੜੀ ਯਾਦ ਆ ਰਹੀ ਹੈ ਲੱਗਦਾ ਉਹ ਵੀ ਯਾਦ ਕਰ ਰਿਹਾ ਉਹ ਤਾਂ ਕਹਿੰਦੇ ਨੇ ਇੱਥੇ ਐਸਾ ਕਹਿੰਦੇ ਨੇ ਲੇਕਿਨ ਕਿਸੇ ਦੀ ਜੇ بار-ਬਾਰ ਯਾਦ ਆਵੇ ਹੁਣ ਵਿਗਿਆਨ ਇਸ ਗੱਲ ਨੂੰ تسلیم ਕਰਦਾ ਹੈ ਅਗਲਾ ਵੀ ਯਾਦ ਕਰ ਰਿਹਾ ਹੈ